ਜੀ ਕਿੱਦਾਂ ਹਾਲ ਚਾਲ ਦੋਸਤੋ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਵਿੱਚ। ਅੱਜ ਆਪਾਂ ਪਹੁੰਚ ਗਏ ਦੁਕਾਨ ਤੇ। ਆਹ ਦੇਖੋ ਉਸਤਾਦ ਜੀ ਸਾਡੀ ਵੇਟ ਕਰ ਰਹੇ ਨੇ। ਆਹ ਦੇਖੋ ਸਾਹਮਣੇ ਬੈਠ ਕੇ ਕਿੱਦਾਂ ਫੋਨ ਤੇ ਗੱਲ ਕਰਨ ਲੱਗੇ, ਸਾਨੂੰ ਕਹੀ ਜਾਂਦੇ ਅਸੀਂ ਵੇਟ ਕਰਦੇ ਹਾਂ। ਆਹ ਦੇਖੋ ਜੀ, ਆਹ ਦੇਖੋ ਗਾਹਕਾਂ ਨੂੰ ਗੋਲੀਆਂ ਪਾਉਣ ਲੱਗੇ ਹੋਏ।
ਮੈਂ ਤਰੀਕ ਨੂੰ ਹੈ ਹੀ ਨਹੀਂ, ਮੈਂ ਇੱਕ ਦੋ ਵਾਰ ਗਿਆ ਨਾ, ਉਹ ਕਹਿੰਦਾ ਤੁਹਾਡੀ ਫਾਈਲ ਹੀ ਨਹੀਂ ਆਈ ਹਜੇ, ਲੱਭਣੀ ਪੈਣੀ ਹੈ। ਉਹ ਤੋਂ ਬਾਅਦ ਮੈਂ ਜਿੰਨੀ ਵਾਰ ਵੀ ਗਿਆ, ਉਹ ਕੋਰਟ ਬੰਦ ਹੁੰਦੀ ਜੀ।
ਆਹ ਦੇਖੋ ਜੀ, ਆਹ ਦੇਖੋ ਜੀ, ਆਹ ਇਹ ਜ਼ਿਆਦਾ
ਅੱਛਾ, ਮੋਹਾਲੀ ਕਿੱਥੇ ਜਾ ਕੇ ਮੈਂ ਇੱਥੇ ਆਪਣਾ। ਚਲੋ ਠੀਕ ਹੈ ਜੀ, ਮੈਂ ਇੱਕ ਵਾਰ ਜਾ ਕੇ ਆਉਂਦਾ।
ਕਰਨਾ ਸਤਿ ਸ਼੍ਰੀ ਅਕਾਲ ਬੁਲਾਉਣੀ ਵੀ ਹੁੰਦੀ ਹੈ, ਕਹਿਣ ਨਾ ਕਿਆ ਹੁੰਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਚਲੋ ਠੀਕ ਹੈ ਜੀ।
ਆਹ ਦੇਖੋ ਜੀ ਸਾਡੇ ਉਸਤਾਦ ਜੀ,
ਹਾਂਜੀ, ਠੀਕ ਹੈ ਸਰ, ਠੀਕ ਹੈ ਜੀ।
ਸਾਡੇ ਉਸਤਾਦ ਜੀ। ਚਲੋ ਜੀ ਠੀਕ ਹੈ ਜੀ, ਠੀਕ ਹੈ। ਇਹ ਮੇਰੇ ਰਿਸ਼ਤੇ ਦੀ ਗੱਲ ਕਿੱਥੇ ਤੱਕ ਪਹੁੰਚੀ ਮਹਾਰਾਜ?
ਪੰਚੂ ਦਾ ਰਿਸ਼ਤੇ ਦੇ ਉਹ ਬੱਲੇ।
ਭਾਜੀ ਦੇਖ ਬਾਈ, ਇਹਦੇ ਕਿੰਨਾ ਸੋਹਣਾ ਮੁੰਡਾ ਬਾਈ ਤਾਂ। ਭਾਈ ਤੂੰ ਚੰਗਾ ਕਰਦੇ ਇੰਨਾ।
ਉਹਦਾ ਬਹੁਤ ਚੰਗਾ, ਉਹਦਾ ਬਹੁਤ ਚੰਗਾ।
ਆਪਾਂ ਪਹੁੰਚ ਗਏ ਜੀ ਹੁਣ ਫਲੈਟਾਂ ਵਿੱਚ। ਭਾਜੀ ਬੋਲਦੇ ਨੀ ਤੁਸੀਂ, ਕਿਆ ਚੱਕਰ ਆ?
ਨਾ।
ਭਾਜੀ ਮੈਂ ਮੈਨੂੰ ਬਾਈ ਮੈਨੂੰ ਗਾਲਾਂ ਕੱਢਦਾ, ਕਹਿੰਦਾ ਵੀਡੀਓ ਨਾ ਬਣਾਇਆ ਕਰ ਜਾਣ ਕੇ, ਕਹਿੰਦਾ ਫੇਮ, ਕਹਿੰਦਾ ਜੇ ਤੇਰੀ ਚੜ੍ਹਾਈ ਜ਼ਿਆਦਾ ਹੋ ਗਈ ਨਾ ਮੇਰੇ ਝੱਲ ਨਹੀਂ ਹੋਣੀ, ਐਂ ਵੀ ਕਹਿੰਦਾ ਨਾਲ ਬੰਦਾ ਇਹ ਸਾਡਾ, ਹਨਾ ਭਾਜੀ? ਹੈ ਤਾਂ ਇਦਾਂ ਹੀ, ਇਹ ਤਾਂ ਗੱਲ ਹੈ, ਦੇਖਿਆ ਸੱਚ ਮੂੰਹ ਪਰ ਆ। ਅੱਗੇ ਆਪਾਂ ਆ ਗਏ ਜੀ ਨਵੀਂ ਜਗ੍ਹਾ ਤੇ। ਇੱਥੇ ਅੱਜ ਆਪਾਂ ਆਹ ਦੇਖੋ AC ਦੇ ਪੈਪ ਨੇ ਜਿਹੜੀ ਆਪਾਂ ਕੰਧ 'ਚ ਪਾਈਆਂ ਹੋਈਆਂ, ਇਹਨੂੰ ਆਪਾਂ ਨੇ ਪਾਉਣਾ ਜੀ ਫਰਸ਼ ਵਿੱਚ। ਇਹਨੂੰ ਪਾ ਕੇ ਆਪਾਂ ਇਹ ਜਿਹੜਾ ਫਰਸ਼ ਦੀ ਪੈਪ ਦਾ ਲੈਵਲ ਹੈਗਾ ਘੱਟ, ਆਪਾਂ ਹੁਣ ਪੱਟ ਕੇ ਪਾ ਰਹੇ ਹਾਂ ਟਾਇਲ ਥੋੜੀ ਬਹੁਤੀ, ਬਾਕੀ ਰਿਪੇਅਰ ਲਵਾ ਦੇਣਗੇ।
ਦੂਰ ਤੈਨੂੰ ਲੈ ਜੂੰਗਾ ਨੀ। ਉਹਦਾ ਵਿੱਚੇ ਲੁੜਦਾ ਹੀ ਆ।
ਪਾਉਣੀ
ਕੋ ਮੈਂ ਘੁਮਾਉਂਦਾ ਇਹਨੂੰ ਬੁਲਾਇਆ ਕਰੋ ਕੋਈ ਰਿਸ਼ਤਾ। ਮੈਂ ਫਿਰ ਕਿਹੜਾ ਉਹ ਤਾਂ ਫਿਰ ਨਾ ਤੇ।
ਜੂਸ ਪੀਣ ਜੀ, ਭਾਜੀ ਫੋਨ ਚਲਾਉਂਦੇ ਹੋਏ ਸੋਹਲ ਜੂਸ ਬਾਰ ਤੇ। ਆਪਾਂ ਆ ਗਏ ਜੂਸ ਪੀਣ, ਮੈਂ ਔਰ ਭਾਜੀ ਜੂਸ ਪੀ ਕੇ ਆਪਾਂ ਨਿਕਲਾਂਗੇ ਹੁਣ ਕੰਮ ਕਰਨ ਦੁਬਾਰਾ। ਹੋ ਗਿਆ ਜੀ ਕੰਮ। ਆ ਦੇਖੋ ਆਪਾਂ ਉਰੇ ਟੀ ਪਾ ਕੇ ਨਿਚੋੜਤਾ। ਇੱਧਰ ਵੀ ਇੱਦਾਂ ਹੀ ਆਪਾਂ ਮਸਾਲਾ ਪਾ ਤਾ। ਕਰਨ ਬਾਈ ਸਮਾਨ ਇਕੱਠਾ ਕਰ ਲਾ ਸਾਰਾ। ਆ ਮੁੰਡਾ ਮਾੜਾ ਜਿਹਾ ਗਿਆ ਤਾਂ ਕਿਤੇ, ਹੁਣ ਆ ਗਿਆ। ਇਹ ਕੰਮ ਕੰਮ ਦੇ ਟਾਈਮ ਮੁੰਡੇ ਲੰਘ ਜਾਂਦੇ ਆ, ਫਿਰ ਸਹੀ ਕੰਮ ਹੋ ਜਾਂਦਾ, ਫਿਰ ਮੂੰਹ ਚੱਕ ਕੇ ਜੀ ਆ ਜਾਂਦੇ ਆ ਜੀ। ਇਹ ਇਹ ਇਦਾਂ ਹੀ ਕਰਦੇ ਆ ਜੀ ਇਹ ਮੁੰਡੇ ਝੱਲੀਆਂ ਦੇ ਜੀ। ਆਹ ਦੇਖੋ ਜੀ, ਜੇ ਕੰਮ ਦੇ ਟਾਈਮ ਪਤਾ ਨਹੀਂ ਇਹ ਪਤਾ ਬਹਾਨੇ ਲਾ ਕੇ ਸਹੇਲੀਆਂ ਨੂੰ ਮਿਲਣ ਚਲੇ ਜਾਂਦੇ, ਸਹੇਲੀਆਂ ਨੂੰ। ਇਹ ਇੱਧਰ ਮੂੰਹ ਕਰ ਓਏ।
ਸਾਡੇ ਉਸਤਾਦ ਜੀ, ਆ ਦੇਖੋ,
ਕਾਲੇ ਹੋਏ ਫਿਰਦੇ। ਚਲੀਏ।
ਇਹ ਆਪਾਂ ਲੱਗੇ ਹੋਏ ਆ ਫਲੈਟਾਂ ਵਿੱਚ ਜੀ, ਨਵੀਂ ਲੋਕੇਸ਼ਨ ਤੇ। ਇੱਥੇ ਅੱਜ ਆਪਾਂ ਕਰਨਾ ਹੈ ਟੋਟਲ ਲਾਈਨ ਕੰਪਨੀ ਦਾ ਇੰਡੋਰ ਫਿੱਟ। ਉਸਤਾਦ ਜੀ ਗੱਡੀ 'ਚ, ਮੈਂ ਯਾਰ ਕਰਨ
ਛੇ
ਆ ਗਏ ਜੀ ਨਵੀਂ ਜਗ੍ਹਾ ਤੇ। ਇੱਥੇ ਆਪਾਂ ਜਿਹੜਾ ਇੰਡੋਰ ਆ, ਇਹਨੂੰ ਖੋਲ ਕੇ ਨਵਾਂ ਲਗਾਉਣਾ ਇੱਥੇ ਟੋਟਲ ਲਾਈਨ ਦਾ। ਕਰਨ ਛੇਤੀ ਛੇਤੀ ਕਨੈਕਸ਼ਨ ਕਰਦੇ, ਆਊਟਰ ਡਾਇਰੈਕਟ ਚਲਾ ਦਈਏ। ਪੂਰੇ ਆਪਾਂ ਨੇ ਜੀ ਆਹ ਇੰਡੋਰ ਲਾਉਣਾ, ਇਹ ਇੰਡੋਰ ਤੇ ਆਪਾਂ ਟੇਪ ਮਾਰ ਰਹੇ ਹਾਂ ਪਹਿਲਾਂ, ਉਸ ਤੋਂ ਬਾਅਦ ਇਹਨੂੰ ਕਰਨਾ ਜੀ ਫਿੱਟ।
ਹਿਸਾਬ ਨਾਲ
ਏਸੀ ਪੀਸੀਬੀ ਖਰਾਬ ਹੋ ਗਈ, ਪੀਸੀਬੀ ਨਹੀਂ ਹੋਈ ਰਿਪੇਅਰ, ਕਿਉਂਕਿ ਇਹ ਹੈਗਾ ਮਿਤਸੁਬਿਸ਼ੀ ਦਾ ਏਸੀ। ਇਹਦੇ ਵਿੱਚ ਹੁਣ ਆਪਾਂ ਨੇ ਜੁਗਾੜ ਕਰਿਆ, ਦੇਖੋ ਕਪੈਸਿਟਰ ਡਾਇਰੈਕਟ ਲਾ ਕੇ।
ਕਿਸੇ ਵੀ ਕੱਢ ਦੀ ਆਰਡਰ।
ਪੀਸੀਬੀ ਤੇ ਆਪਾਂ ਕੱਢਤੀ ਆਊਟਰ ਦੀ, ਪੀਸੀਬੀ ਬਣੀ ਨਹੀਂ ਗੱਲ, ਚੰਡੀਗੜ੍ਹ ਦੇ ਵੀ ਦੋ ਤਿੰਨ ਵਾਰ ਠੀਕ ਕਰਾ ਲਈ, ਕੰਪਰੈਸ਼ਨ ਨਹੀਂ ਤਾਂ ਚੱਲਦਾ। ਹੁਣ ਆਪਾਂ ਇਹਨੂੰ ਟਾਈਟ ਕਰਕੇ, ਇੰਡੋਰ ਵੀ ਥੋੜ੍ਹਾ ਖਰਾਬ ਸੀ, ਆਪਾਂ ਇੰਡੋਰ ਵੀ ਬਦਲ ਦੇਣਾ ਹੁਣ ਇਹਦਾ। ਸਾਰਾ ਕੰਮ ਓਕੇ ਹੁਣ ਭਾਈ, ਬਣ ਜੂ ਗੱਲ ਹੁਣ,
ਹਾਂ ਹਾਂ, ਬਣ ਜੂ।
ਐਨ ਬਣੂਗੀ ਹੁਣ ਗੱਲ। ਜੁਗਾੜ ਕਰਨ ਚ ਤਾਂ ਅਸੀਂ ਇੱਕ ਨੰਬਰ ਆ। ਆਪਾਂ ਲੱਗ ਗਏ ਜੀ, ਆਪਾਂ ਲੱਗ ਗਏ ਹੁਣ ਦੇਖੋ ਇੰਡੋਰ ਲਾਉਣ। ਇਹ ਲੈਵਲ ਕਰਦੇ ਆ ਇੰਡੋਰ ਦਾ।
ਤੇਰੇ ਕੋਲ ਕੋਲ ਮੁਸ਼ਕਿਲ ਨਹੀਂ ਖਰਾਬ ਲੱਕਣੇ ਦੂਰ ਦਾ ਬਸ ਉਹ ਮੈਂ ਬਣਾ ਕੇ ਕਹਿੰਦਾ
ਕਹਿਣਾ ਲੋਕਾਂ ਨੇ ਕਮੈਂਟਾਂ 'ਚ ਹੁਣ ਕਹਿਣਾ ਓਕੇ ਵੀ ਤਾਂ ਲੀਕੇ ਹਾਫ ਹੀ ਦਾ ਓਕੇ।
ਉਹ ਜਿਹੜਾ ਠੀਕ ਹੈ।
ਭਾਈ ਕਿਆ ਛੱਡਣੇ ਛੱਡਿਆ ਹੋਇਆ ਨਾ
ਜਦੋਂ ਛੱਡੇ ਨਾ, ਥੋੜਾ ਬਹੁਤ ਚੈੱਕ ਕਰ ਲਓ।
ਕਰਨ ਨੇ ਕਰਤਾ ਏਸੀ ਓਕੇ ਹੋਇਆ ਕਰਨ ਓਕੇ ਲਾਤਾ ਜੀ ਆਪਾਂ ਟੋਟਲ ਲਾਈਨ ਕੈਰੀਅਰ ਕੰਪਨੀ ਦਾ ਏਸੀ।